ਪਿਛਲੇ ਸਾਲ ਹੀ ਚੁਣੀ ਗਈ ਇੱਕ ਆਈਏਐਸ ਆਫੀਸਰ ਦੇ ਜਲਵੇ ਦੇਖਣ ਵਾਲੇ ਨੇ। ਉਹਦੇ ਜਲਵਿਆਂ ਨੇ ਉਹਦੀ ਨੌਕਰੀ ਖਤਰੇ ਵਿੱਚ ਪਾ ਦਿੱਤੀ ਆ। ਹਾਲੇ ਟ੍ਰੇਨਿੰਗ ਤੇ ਨੇ ਟ੍ਰੇਨੀ ਆਈਏਐਸ ਆਫੀਸਰ, ਇਸ ਕੁੜੀ ਦੇ ਜਲਵਿਆਂ ਦੇ ਨਾਲ ਉਹਦੀ ਨੌਕਰੀ ਵੀ ਜਾ ਸਕਦੀ ਨੇ। ਇੱਕ ਤੇ ਡਿਊਟੀ ਦੌਰਾਨ ਆਪਣੀ ਔਡੀ ਕਾਰ ਲੈ ਕੇ ਆਉਂਦੀ ਸੀ, ਉਸ ਤੇ ਲਾਲ ਤੇ ਨੀਲੀ ਬੱਤੀ ਲਗਾ ਲਈ, ਉੱਪਰ ਸੂਬਾ ਸਰਕਾਰ ਵੀ ਲਿਖਾ ਲਿਆ ਤੇ ਆਪਣੇ ਸੀਨੀਅਰ ਅਧਿਕਾਰੀ ਦੇ ਦਫ਼ਤਰ ਤੇ ਵੀ ਕਬਜ਼ਾ ਕਰ ਲਿਆ। ਚਰਚਾ ਇਹ ਵੀ ਆ ਕਿ ਇਸ ਟ੍ਰੇਨੀ ਆਈਏਐਸ ਆਫੀਸਰ ਨੇ ਗਲਤ ਸਰਟੀਫਿਕੇਟ ਦੇ ਕੇ ਆਈਏਐਸ ਦੀ ਨੌਕਰੀ ਹਾਸਲ ਕੀਤੀ ਹੈ, ਜਦ ਕਿ ਖੁਦ ਹੀ ਪੰਦਰਾਂ ਕਰੋੜ ਦੀ ਮਾਲਕ ਨੇ ਤੇ ਇਹਨਾਂ ਦੇ ਪਿਤਾ ਵੀ ਰਿਟਾਇਰਡ ਆਈਏਐਸ ਆਫੀਸਰ ਨੇ, ਜਿਨ੍ਹਾਂ ਦੀ ਕੁੱਲ ਪ੍ਰਾਪਰਟੀ ਚਾਲੀ ਕਰੋੜ ਆ। ਤੇ ਇਸ ਨੇ ਜਿਹੜਾ ਕੋਟਾ ਵਾ ਉਹ ਨਾਨ ਕ੍ਰੀਮੀ ਲੇਅਰ ਚੋਂ ਲੈ ਕੇ ਆਈਏਐਸ ਆਫੀਸਰ ਸਿਲੈਕਟ ਹੋਈ ਹੈ ਔਰ ਦੂਜਾ ਇਹਨੇ ਜਿਹੜਾ ਸਰਟੀਫਿਕੇਟ ਦਿੱਤਾ ਵਾ ਉਹ ਵੀ ਗਲਤ ਦਿੱਤਾ। ਵਿਵਾਦਾਂ ਵਿੱਚ ਬੁਰੀ ਤਰ੍ਹਾਂ ਘਿਰ ਚੁੱਕੀ ਹੈ ਆਈਏਐਸ ਆਫੀਸਰ, ਜਿਸ ਦਾ ਨਾਮ ਹੈ ਪੂਜਾ ਦਲੀਪ ਖੇਡਕਰ, ਤੇ ਹੁਣ ਸਰਕਾਰ ਨੇ ਉਹਦੇ ਖਿਲਾਫ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਹੈ। ਸਾਲ ਵੀਹ ਸੌ ਤੇਈ ਦੇ ਵਿੱਚ ਸਿਲੈਕਟ ਹੋਈ ਆਈਏਐਸ ਆਫੀਸਰ ਪੂਜਾ ਦਲੀਪ ਖੇਡਕਰ ਦਾ ਜਲਵਾ ਉਹਨੂੰ ਮਹਿੰਗਾ ਪੈ ਚੁੱਕਾ। ਵਿਵਾਦਾਂ ਦੇ ਵਿੱਚ ਬੁਰੀ ਤਰ੍ਹਾਂ ਘਿਰ ਚੁੱਕੀ ਹੈ ਇਹ ਕੁੜੀ, ਜਿਹੜੀ ਹਾਲੇ ਟ੍ਰੇਨਿੰਗ ਤੇ ਹੀ ਆ ਤੇ ਬਤੌਰ ਆਈਏਐਸ ਆਫੀਸਰ ਸਿਲੈਕਟ ਹੋਈ ਸੀ। ਟ੍ਰੇਨਿੰਗ ਦੇ ਦੌਰਾਨ ਇਹਦੇ ਜਲਵੇ ਇੰਨੇ ਮਹਿੰਗੇ ਪਏ ਕਿ ਹੁਣ ਸਰਕਾਰ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਹਦੇ ਪੇਰੈਂਟਸ ਕੋਲ, ਮਾਪਿਆਂ ਕੋਲ ਚਾਲੀ ਕਰੋੜ ਦੀ ਪ੍ਰਾਪਰਟੀ ਹੈ ਅਤੇ ਖੁਦ ਉਸਨੇ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਲਏ ਗਏ ਸਿਵਲ ਐਗਜ਼ਾਮੀਨੇਸ਼ਨ ਵਿੱਚ ਨਾਨ ਕ੍ਰੀਮੀ ਲੇਅਰ ਕੈਂਡੀਡੇਟ ਦੇ ਤੌਰ ਤੇ ਆਪਣੇ ਆਪ ਨੂੰ ਪੇਸ਼ ਕੀਤਾ ਸੀ, ਜਿਸ ਕਰਕੇ ਸਵਾਲਾਂ ਵਿੱਚ ਘਿਰ ਚੁੱਕੀ ਆ ਮਹਾਰਾਸ਼ਟਰ ਕਾਡਰ ਦੀ ਆਈਏਐਸ ਆਫੀਸਰ ਪੂਜਾ ਦਲੀਪ ਖੇਡਕਰ। ਮਹਾਰਾਸ਼ਟਰ ਦੀ ਹੁਣ ਚਰਚਿਤ ਆਈਏਐਸ ਆਫੀਸਰ ਬਣ ਚੁੱਕੀ ਆ ਪੂਜਾ ਖੇਡਕਰ, ਨਵੇਂ ਵਿਵਾਦਾਂ ਵਿੱਚ ਰੋਜ਼ ਘਿਰੀ ਹੈ। ਸਿਵਲ ਸੇਵਾ ਪ੍ਰੀਖਿਆ ਵਿੱਚ ਉਹਨਾਂ ਨੇ ਨਾਨ ਕ੍ਰੀਮੀ ਲੇਅਰ ਕੈਂਡੀਡੇਟ ਤੌਰ ਤੇ ਆਪਣੇ ਆਪ ਨੂੰ ਪੇਸ਼ ਕੀਤਾ ਸੀ ਤੇ ਅਸਲ ਦੇ ਵਿੱਚ ਹੁਣ ਵਿਵਾਦ ਵੱਧ ਗਿਆ ਤੇ ਪਤਾ ਲੱਗਾ ਕਿ ਇਹ ਨਾਨ ਕ੍ਰੀਮੀ ਲੇਅਰ ਕੈਂਡੀਡੇਟ ਦੇ ਤੌਰ ਤੇ ਇਹਨੂੰ ਆਪਣੇ ਆਪ ਨੂੰ ਪੇਸ਼ ਕਰਕੇ ਨੌਕਰੀ ਹਾਸਲ ਕੀਤੀ ਸੀ। ਇਹ ਵੀ ਦੱਸਿਆ ਜਾ ਰਿਹਾ ਕਿ ਇਸ ਲੋਕ ਸਭਾ ਚੋਣਾਂ ਦੇ ਵਿੱਚ ਉਹਦੇ ਪਿਤਾ ਨੇ ਵੀ ਲੋਕ ਸਭਾ ਦੀ ਚੋਣ ਲੜੀ ਸੀ, ਜਿਸ ਵਿੱਚ ਉਹਨੇ ਭਾਰਤੀ ਚੋਣ ਕਮਿਸ਼ਨ ਵੱਲੋਂ ਜੋ ਹਲਫੀਆ ਬਿਆਨ ਦਿੱਤਾ ਉਹਦੇ 'ਚ ਚਾਲੀ ਕਰੋੜ ਰੁਪਏ ਦੀ ਪ੍ਰਾਪਰਟੀ ਦੱਸੀ ਗਈ ਹੈ। ਇੰਨਾ ਨਹੀਂ, ਖੁਦ ਪੂਜਾ ਦਲੀਪ ਖੇਡਕਰ ਦੇ ਕੋਲ ਵੀ ਕਰੀਬ ਸਤਾਰਾਂ ਕਰੋੜ ਦੀ ਪ੍ਰਾਪਰਟੀ ਹੈ। ਸਵਾਲ ਖੜੇ ਹੁੰਦੇ ਨੇ ਕਿ ਫਿਰ ਇਹ ਕ੍ਰੀਮੀ ਲੇਅਰ ਵਿੱਚ ਆਉਣ ਵਾਲੀ ਇਹ ਕੁੜੀ ਨਾਨ ਕ੍ਰੀਮੀ ਲੇਅਰ ਦਾ ਕੋਟਾ ਕਿਵੇਂ ਲੈ ਗਈ? ਪੂਰੀ ਖਬਰ ਜਿਹੜੀ ਸਾਹਮਣੇ ਹੁਣ ਤੱਕ ਆ ਰਹੀ ਆ, ਵਿਵਾਦ ਨਵੇਂ ਵਧਦੇ ਜਾ ਰਹੇ ਕਿ ਮਹਾਰਾਸ਼ਟਰ ਦੀ ਚਰਚਿਤ ਆਈਏਐਸ ਆਫੀਸਰ ਪੂਜਾ ਦਲੀਪ ਖੇਡਕਰ ਨੇ ਸਿਵਲ ਸੇਵਾ ਪ੍ਰੀਖਿਆ ਪਾਸ ਕਰਨ ਲਈ ਖੁਦ ਨੂੰ ਨਾਨ ਕ੍ਰੀਮੀ O B C candidate declare ਕੀਤਾ ਸੀ। ਹਾਲਾਂਕਿ ਉਹਨਾਂ ਦੇ ਪਿਤਾ ਨੇ ਆਪਣੇ ਜਿਹੜੇ ਚੋਣ ਪ੍ਰਕਿਰਿਆ ਦੇ ਵਿੱਚ ਜਿਹੜਾ ਹਲਫਨਾਮਾ ਦਾਇਰ ਕੀਤਾ ਸੀ, ਉਹਦੇ 'ਚ ਚਾਲੀ ਕਰੋੜ ਰੁਪਏ ਦੀ ਕੁੱਲ ਜਾਇਦਾਦ ਦੱਸੀ ਸੀ। ਅਜਿਹੇ ਵਿੱਚ ਆਈਏਐਸ ਆਫੀਸਰ ਪੂਜਾ ਕਿਵੇਂ O B C non creamy candidate ਚੁਣੀ ਗਈ ਹੈ ਤੇ ਸਵਾਲ ਖੜੇ ਹੋ ਗਏ ਨੇ ਕਿ ਅਗਰ ਕਿਸੇ ਕੈਂਡੀਡੇਟ ਦੇ ਪਿਤਾ ਕੋਲ ਚਾਲੀ ਕਰੋੜ ਰੁਪਏ ਦੀ ਪ੍ਰਾਪਰਟੀ ਹੋਵੇ ਤਾਂ ਉਹਦੀ ਸੰਤਾਨ ਕਿਵੇਂ O B C non creamy layer ਵਿੱਚ ਕਿਵੇਂ ਸਿਲੈਕਟ ਹੋ ਸਕਦੀ ਹੈ। ਚੋਣ ਦੌਰਾਨ ਜਿਹੜਾ ਹਲਫਨਾਮਾ ਦਿੱਤਾ ਗਿਆ, ਉਹਦੇ ਮੁਤਾਬਕ ਪੂਜਾ ਖੇਡਕਰ ਦੇ ਪੇਰੈਂਟਸ ਕੋਲ ਇੱਕ ਸੌ ਦਸ ਏਕੜ ਵਾਹੀਯੋਗ ਭੂਮੀ ਆ, ਜੋ ਕਿ ਖੇਤੀਬਾੜੀ ਕਾਨੂੰਨ ਐਕਟ ਦਾ ਵੀ ਉਲੰਘਣ ਕਰਦੀ ਆ। ਇਸ ਤੋਂ ਇਲਾਵਾ ਉਹਨਾਂ ਦੀਆਂ ਛੇ ਦੁਕਾਨਾਂ ਨੇ, ਸੱਤ ਫਲੈਟ ਨੇ, ਇੱਕ ਬੰਬੇ ਦੇ ਵਿੱਚ ਹੀਰਾ ਨਦਾਨੀ ਵਿੱਚ ਆ, ਨੌ ਸੌ ਗ੍ਰਾਮ ਸੋਨਾ, ਹੀਰੇ, ਸਤਾਰਾਂ ਲੱਖ ਰੁਪਏ ਦੀ ਸੋਨੇ ਦੀ ਘੜੀ, ਚਾਰ ਕਾਰਾਂ, ਇਸ ਦੇ ਨਾਲ ਹੀ ਦੋ ਪ੍ਰਾਈਵੇਟ ਕੰਪਨੀਆਂ, ਇੱਕ ਆਟੋਮੋਬਾਈਲ ਫਰਮ ਵਿੱਚ ਹਿੱਸੇਦਾਰੀ। ਇੰਨਾ ਹੀ ਨਹੀਂ ਬਲਕਿ ਖੁਦ ਆਈਏਐਸ ਪੂਜਾ ਖੇਡਕਰ ਕੋਲ ਵੀ ਸਤਾਰਾਂ ਕਰੋੜ ਰੁਪਏ ਦੀ ਕੁੱਲ ਪ੍ਰਾਪਰਟੀ ਹੈ। ਇਹ ਵੀ ਗੱਲ ਸਾਹਮਣੇ ਆਈ ਹੈ ਕਿ ਪੂਜਾ ਖੇਡਕਰ ਨੇ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਨੂੰ ਦਿੱਤੇ ਹਲਫਨਾਮੇ ਵਿੱਚ ਖੁਦ ਨੂੰ ਮਾਨਸਿਕ ਰੂਪ ਤੋਂ ਬਿਮਾਰ ਹੋਣ ਦਾ ਵੀ ਸਰਟੀਫਿਕੇਟ ਦਿੱਤਾ ਤੇ ਖੇਡਕਰ ਨੇ ਇਸ ਅੰਗਹੀਣ ਸਰਟੀਫਿਕੇਟ ਦਾ ਜਿਹੜਾ ਉਪਯੋਗ ਆ, ਉਹ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਦੇ ਸਿਲੈਕਸ਼ਨ ਲਈ ਜਿਹੜੀਆਂ ਵਿਸ਼ੇਸ਼ ਰਿਆਇਤਾਂ ਹਾਸਲ ਕੀਤੀਆਂ, ਉਸ ਤੋਂ ਬਾਅਦ ਹੀ ਉਹਦੀ ਸਿਲੈਕਸ਼ਨ ਹੋਈ ਆ, ਕਿਉਂਕਿ ਸਿਵਲ ਸੇਵਾ ਜਿਹੜੀ ਪ੍ਰੀਖਿਆ ਹੋਈ ਆ, ਉਹਦੇ 'ਚ ਉਹਦੇ ਘੱਟ ਨੰਬਰ ਆਏ ਨੇ। ਇਸ ਦੇ ਬਾਵਜੂਦ ਕਿਉਂਕਿ ਉਹਨੇ ਅੰਗਹੀਣ ਵਾਲਾ ਜਿਹੜਾ ਮਾਨਸਿਕ ਰੂਪ ਦੇ ਵਿੱਚ ਰੋਗੀ ਦੱਸਦੇ ਹੋਏ ਜਿਹੜਾ ਸਰਟੀਫਿਕੇਟ ਦਿੱਤਾ ਸੀ, ਉਹਦੇ ਚੱਲਦਿਆਂ ਹੀ ਉਹ ਆਈਏਐਸ ਆਫੀਸਰ ਬਣ ਗਈ ਹੈ। ਪਬਲਿਕ ਸਰਵਿਸ ਕਮਿਸ਼ਨ ਵੱਲੋਂ ਸਿਵਲ ਸਰਵਿਸ ਦਾ ਜਿਹੜਾ ਟੈਸਟ ਲਿਆ ਗਿਆ ਸੀ, ਉਹਦੇ 'ਚ ਪੂਜਾ ਖੇਡਕਰ ਦਾ ਭਾਰਤ ਪੱਧਰ ਤੇ ਰੈਂਕ ਅੱਠ ਸੌ ਇਕਤਾਲੀ ਆਇਆ ਸੀ, ਜਿਸ ਕਰਕੇ ਕਿ ਉਹਨੇ ਗਲਤ ਸਰਟੀਫਿਕੇਟ ਦਿੱਤਾ ਸੀ ਤਾਂ ਹੀ ਉਹ ਆਈਏਐਸ ਆਫੀਸਰ ਸਿਲੈਕਟ ਹੋ ਗਈ ਹੈ, ਨਹੀਂ ਤੇ ਇੰਨਾ ਰੈਂਕ ਆਉਣ ਕਰਕੇ ਉਹ ਆਈਏਐਸ ਆਫੀਸਰ ਬਣ ਨਹੀਂ ਸਕਦੀ ਸੀ। ਖਬਰਾਂ ਇਹ ਵੀ ਨਸ਼ਰ ਹੋ ਚੁੱਕੀਆਂ ਕਿ ਪੂਜਾ ਦੀ ਮਾਂ ਅਹਿਮਦ ਨਗਰ ਜ਼ਿਲ੍ਹੇ ਦੇ ਪਿੰਡ ਭਾਲ ਗਾਉਂ ਦੀ ਸਰਪੰਚ ਆ ਤੇ ਪੂਜਾ ਦੇ ਪਿਤਾ ਵੀ ਆਈਏਐਸ ਆਫੀਸਰ ਰਹਿ ਚੁੱਕੇ ਨੇ ਤੇ ਦਾਦਾ ਵੀ ਪ੍ਰਸ਼ਾਸਨਿਕ ਸੇਵਾ ਵਿੱਚੋਂ ਰਿਟਾਇਰ ਹੋਏ ਨੇ। ਉਹਨਾਂ ਦੇ ਪਿਤਾ ਪੂਨੇ ਵਿੱਚ ਸਹਾਇਕ ਕਲੈਕਟਰ ਦੇ ਅਹੁਦੇ ਤੋਂ ਰਿਟਾਇਰ ਹੋਏ ਨੇ। ਆਈਏਐਸ ਪੂਜਾ ਖੇਡਕਰ ਦਾ ਹੁਣ ਪੂਨੇ ਤੋਂ ਤਬਾਦਲਾ ਕਰਕੇ ਵਾਸ਼ਮ ਜ਼ਿਲ੍ਹੇ ਵਿੱਚ ਕਰ ਦਿੱਤਾ ਗਿਆ। ਮਹਾਰਾਸ਼ਟਰ ਨੇ ਸੱਤਾ ਦੇ ਦੁਰਉਪਯੋਗ ਦੀਆਂ ਸ਼ਿਕਾਇਤਾਂ ਤੋਂ ਬਾਅਦ ਪੂਜਾ ਖੇਡਕਰ ਦਾ ਤਬਾਦਲਾ ਕਰ ਦਿੱਤਾ। ਪੂਨੇ ਦੇ ਕਲੈਕਟਰ ਡਾਕਟਰ ਸੁਹਾਸ ਦਵਾਸੇ ਨੇ ਸੂਬੇ ਦੇ ਮੁੱਖ ਸਕੱਤਰ ਨੂੰ ਲਿਖੇ ਪੱਤਰ ਤੋਂ ਵਿੱਚ ਪੂਜਾ ਖੇਡਕਰ ਦੇ ਖਿਲਾਫ ਸ਼ਿਕਾਇਤ ਕੀਤੀ ਸੀ। ਹੁਣ ਉਹਨਾਂ ਨੂੰ ਵਾਸ਼ਮ ਜ਼ਿਲ੍ਹੇ ਦੀ ਐਡੀਸ਼ਨਲ ਅਸਿਸਟੈਂਟ ਕਲੈਕਟਰ ਦੇ ਰੂਪ ਵਿੱਚ ਤਬਾਦਲਾ ਉਹਦਾ ਕਰ ਦਿੱਤਾ ਗਿਆ।
ਇਹ ਵੀ ਖਬਰਾਂ ਨਸ਼ਰ ਹੋ ਚੁੱਕੀਆਂ ਕਿ ਔਡੀ ਕਾਰ ਤੇ ਲਾਲ ਬੱਤੀ ਲਗਾਉਣ ਵਾਲੀ I A S officer V I P demand ਦੇ ਕਾਰਨ ਚਰਚਾ ਵਿੱਚ ਆਈ ਸੀ ਤੇ ਉਸ ਤੋਂ ਬਾਅਦ ਇਹ ਹੁਣ ਪਰਤਾਂ ਖੁੱਲ੍ਹਣੀਆਂ ਸ਼ੁਰੂ ਹੋ ਚੁੱਕੀਆਂ। ਪੁਣੇ ਵਿੱਚ ਆਪਣੇ ਪ੍ਰੋਬੇਸ਼ਨਰ ਪੀਰੀਅਡ ਦੇ ਦੌਰਾਨ ਪੂਜਾ ਖੇਡਕਰ ਨੇ ਕਈ ਵਿਸ਼ੇਸ਼ ਰਿਆਇਤਾਂ ਦੀ ਮੰਗ ਕੀਤੀ, ਜੋ ਕਿ ਪ੍ਰੋਬੇਸ਼ਨਰੀ ਅਧਿਕਾਰੀਆਂ ਨੂੰ ਨਹੀਂ ਮਿਲਦੇ। ਇਸ ਦੌਰਾਨ ਪੂਜਾ ਨੂੰ ਜਦ ਸਰਕਾਰ ਵੱਲੋਂ ਵਿਸ਼ੇਸ਼ ਸਹੂਲਤਾਂ ਨਾ ਮਿਲੀਆਂ ਤਾਂ ਫਿਰ ਪੂਜਾ ਨੇ ਆਪਣੀ ਇੱਕ ਮਹਿੰਗੀ ਔਡੀ ਕਾਰ ਤੇ ਹੀ ਲਾਲ ਨੀਲੀ ਬੱਤੀ ਲਗਾ ਲਈ ਤੇ ਫਿਰ ਉਸ ਤੇ ਵੀਆਈਪੀ ਨੰਬਰ ਪਲੇਟ ਵੀ ਲਗਾ ਲਿਆ। ਉਸ ਔਡੀ ਕਾਰ ਤੇ ਫਿਰ ਉਹਨਾਂ ਨੇ ਮਹਾਰਾਸ਼ਟਰ ਸਰਕਾਰ ਦਾ ਬੋਰਡ ਵੀ ਲਗਾ ਲਿਆ। ਇੱਕ ਆਫੀਸ਼ੀਅਲੀ ਕਾਰ, ਸਰਕਾਰੀ ਘਰ, ਇੱਕ ਆਫਿਸ ਰੂਮ ਅਤੇ ਹੋਰ ਵਾਧੂ ਕਰਮਚਾਰੀਆਂ ਦੀ ਮੰਗ ਕੀਤੀ ਗਈ। ਜਦ ਇਹ ਉਹਨਾਂ ਦੀ ਮੰਗ ਪੂਰੀ ਨਾ ਹੋਈ ਤਾਂ ਫਿਰ ਉਹਨੇ ਐਡੀਸ਼ਨਲ ਕਲੈਕਟਰ ਦੀ ਗੈਰ ਹਾਜ਼ਰੀ ਦੇ ਵਿੱਚ ਉਹਨਾਂ ਦੇ ਦਫ਼ਤਰ ਤੇ ਕਬਜ਼ਾ ਕਰ ਲਿਆ, ਜਿਸ ਤੋਂ ਬਾਅਦ ਵਿਵਾਦ ਵੱਧ ਗਿਆ। ਜਦ ਐਡੀਸ਼ਨਲ ਕਲੈਕਟਰ ਆਪਣੇ ਦਫ਼ਤਰ ਵਿੱਚ ਆਏ ਤਾਂ ਵੇਖਿਆ ਕਿ ਅੱਗੇ ਪੂਜਾ ਖੇਡਕਰ ਬੈਠੀ ਹੈ, ਜਿਸ ਤੋਂ ਬਾਅਦ ਉਹਨੇ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਸੂਚਿਤ ਕਰ ਦਿੱਤਾ ਗਿਆ ਤੇ ਫਿਰ ਇਸ ਤੋਂ ਬਾਅਦ ਪੂਜਾ ਖੇਡਕਰ ਦੇ ਖਿਲਾਫ ਜਾਂਚ ਸ਼ੁਰੂ ਹੋ ਗਈ। ਪੂਜਾ ਖੇਡਕਰ ਦੇ ਪਿਤਾ ਵੀ ਰਿਟਾਇਰਡ ਪ੍ਰਸ਼ਾਸਨਿਕ ਅਧਿਕਾਰੀ ਨੇ, ਉਹਨਾਂ ਤੇ ਵੀ ਇਲਜ਼ਾਮ ਲੱਗੇ ਨੇ ਕਿ ਕਥਿਤ ਤੌਰ ਤੇ ਉਹਨਾਂ ਨੇ ਜ਼ਿਲ੍ਹਾ ਕਲੈਕਟਰ ਦੇ ਦਫ਼ਤਰ ਦੇ ਵਿੱਚ ਪੂਜਾ ਆਪਣੀ ਧੀ ਮਤਲਬ ਦੀਆਂ ਮੰਗਾਂ ਪੂਰਾ ਕਰਨ ਲਈ ਦਬਾਅ ਪਾਇਆ ਸੀ। ਇੰਨਾ ਨਹੀਂ, ਉਹਨੇ ਇਹ ਵੀ ਧਮਕੀ ਦਿੱਤੀ ਸੀ ਅਗਰ ਉਹਨਾਂ ਦੀਆਂ ਮੰਗਾਂ ਪੂਰੀਆਂ ਨਾ ਹੋਈਆਂ ਤਾਂ ਉਹਨਾਂ ਨੂੰ ਇਸ ਦੇ ਪਰਿਣਾਮ ਵੀ ਭੁਗਤਣੇ ਪੈ ਸਕਦੇ ਨੇ। ਪੂਜਾ ਦੇ ਪਿਤਾ ਨੇ ਹਾਲ ਹੀ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਲੜੀਆਂ ਸੀ। ਉਸੇ ਦੌਰਾਨ ਹੀ ਖੁਲਾਸਾ ਹੋਇਆ ਕਿ ਉਹਦੀ ਚਾਲੀ ਕਰੋੜ ਰੁਪਏ ਦੀ ਪ੍ਰਾਪਰਟੀ ਦੇ ਉਹ ਮਾਲਕ ਨੇ, ਜਿਹਦੇ 'ਚ ਸਤਾਰਾਂ ਕਰੋੜ ਰੁਪਏ ਦੀ ਪ੍ਰਾਪਰਟੀ ਦੀ ਮਾਲਕਣ ਪੂਜਾ ਖੇਡਕਰ ਖੁਦ ਵੀ ਆ। ਮਹਾਰਾਸ਼ਟਰ ਦੀ ਇੱਕ ਟ੍ਰੇਨੀ I A S officer Pooja ਇਹਨਾਂ ਦਿਨਾਂ ਵਿੱਚ ਕਾਫੀ ਚਰਚਾ ਦੇ ਵਿੱਚ ਆ। ਉਹਨਾਂ ਦਾ ਹੁਣ ਤਬਾਦਲਾ ਮਹਾਰਾਸ਼ਟਰ ਤੋਂ ਬਦਲ ਕੇ ਵਾਸ਼ਮ ਜ਼ਿਲ੍ਹੇ ਵਿੱਚ ਕਰ ਦਿੱਤਾ ਗਿਆ। ਟ੍ਰੇਨੀ ਦੇ ਤੌਰ ਤੇ ਹੀ ਉਹਨਾਂ ਦੀਆਂ ਜਿਹੜਾ ਜਲਵਾ ਉਹ ਦੇਖਣ ਨੂੰ ਮਿਲਿਆ। ਹੁਣ ਪੂਜਾ ਖੇਡਕਰ ਨੂੰ ਤੀਹ ਜੁਲਾਈ ਵੀਹ ਸੌ ਪੱਚੀ ਤੱਕ ਜਿਹੜਾ ਉਹਦਾ ਟ੍ਰੇਨਿੰਗ ਪੀਰੀਅਡ ਆ ਉਹ ਹੁਣ ਵਾਸ਼ਮ ਜ਼ਿਲ੍ਹੇ ਵਿੱਚ ਹੀ ਪੂਰਾ ਕਰਨਾ ਪਏਗਾ। ਉਧਰ ਜੂਨੀਅਰ ਪਬਲਿਕ ਸਰਵਿਸ ਕਮਿਸ਼ਨ ਨੇ ਵੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪੂਜਾ ਖੇਡਕਰ ਮਹਾਰਾਸ਼ਟਰ ਕੇਡਰ ਦੀ ਵੀਹ ਸੌ ਬਾਈ ਬੈਚ ਦੀ I A S officer ਆ, ਜਿਹਨੇ ਜੂਨੀਅਰ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਆਲ ਇੰਡੀਆ ਰੈਂਕ ਅੱਠ ਸੌ ਇਕਤਾਲੀ ਰੈਂਕ ਹਾਸਲ ਕੀਤਾ ਹੈ। ਪੂਜਾ ਖੇਡਕਰ ਦੇ ਪਿਤਾ ਦਲੀਪ ਖੇਡਕਰ ਵੀ ਰਿਟਾਇਰਡ I A S officer ਅਧਿਕਾਰੀ ਨੇ। ਪੂਜਾ ਖੇਡਕਰ ਅਸਲ ਵਿੱਚ ਉਸ ਸਮੇਂ ਚਰਚਾ ਵਿੱਚ ਆਈ ਜਦੋਂ ਉਸਨੇ ਆਪਣੀ ਮਹਿੰਗੀ ਔਡੀ ਕਾਰ ਤੇ ਲਾਲ ਬੱਤੀ ਲਗਾ ਲਈ ਤੇ ਨਾਲ ਹੀ ਵੀਆਈਪੀ ਨੰਬਰ ਪਲੇਟ ਵਾਲੀ ਆਪਣੀ ਨਿੱਜੀ ਔਡੀ ਕਾਰ ਤੇ ਆਉਣਾ ਸ਼ੁਰੂ ਕਰ ਦਿੱਤਾ। ਪੂਜਾ ਖੇਡਕਰ ਦੀ ਗੱਡੀ ਤੇ ਲਾਲ ਨੀਲੀ ਬੱਤੀ ਦੀ ਜਦੋਂ ਲਾਈਟਾਂ ਵਾਲੀ ਗੱਡੀ ਉਹਦੀ ਪਰਸਨਲ ਦਫ਼ਤਰ ਦੇ ਪਹੁੰਚੀ ਤਾਂ ਉਸ ਤੋਂ ਬਾਅਦ ਉੱਪਰ ਮਹਾਰਾਸ਼ਟਰ ਸਰਕਾਰ ਦਾ ਬੋਰਡ ਲੱਗਾ, ਫਿਰ ਚਰਚਾ ਦੇ ਵਿੱਚ ਆ ਗਈ। ਦੱਸਿਆ ਜਾ ਰਿਹਾ ਕਿ ਉਹਨੇ ਆਪਣੀ ਗੱਡੀ ਇਸ ਕਰਕੇ ਲਈ ਕਿਉਂਕਿ ਉਹ ਸਰਕਾਰੀ ਗੱਡੀ ਚਾਹੁੰਦੇ ਸੀ, ਲੇਕਿਨ ਟ੍ਰੇਨਿੰਗ ਦੇ ਦੌਰਾਨ ਇਹ ਵਾਲੀਆਂ ਜਿਹੜੀਆਂ ਵੀ ਆਈ ਪੀ ਸਹੂਲਤਾਂ ਨੇ, ਉਹ ਘੱਟ ਹੀ ਮਿਲਦੀਆਂ ਨੇ, ਜਦ ਕਿ ਉਹ ਵੀ ਆਈ ਪੀ ਨੰਬਰ ਪਲੇਟ ਤੋਂ ਇਲਾਵਾ ਆਪਣੇ ਲਈ ਇੱਕ ਸਰਕਾਰੀ ਕਾਰ, ਸਰਕਾਰੀ ਘਰ, ਸਟਾਫ ਅਤੇ ਨਾਲ ਇੱਕ ਸਿਪਾਹੀਆਂ ਦੀ ਵੀ ਮੰਗ ਕਰ ਰਹੀ ਸੀ ਤੇ ਉੱਥੇ ਇੱਕ ਵੱਖਰੇ ਤੌਰ ਤੇ ਚੈਂਬਰ ਦੀ ਵੀ ਮੰਗ ਕੀਤੀ ਸੀ। ਲੇਕਿਨ ਹੁਣ ਵਿਵਾਦਾਂ ਵਿੱਚ ਬੁਰੀ ਤਰ੍ਹਾਂ ਘਿਰ ਚੁੱਕੀ ਹੈ ਟ੍ਰੇਨੀ I A S officer Pooja Khedkar. ਜਿੱਥੇ ਮਹਾਰਾਸ਼ਟਰ ਸਰਕਾਰ ਨੇ ਉਹਦਾ ਤਬਾਦਲਾ ਕਰ ਦਿੱਤਾ, ਉੱਥੇ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਵੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਹ ਅਸਲ 'ਚ ਇੱਕ ਆਰਟੀਆਈ ਐਕਟਿਵਿਸਟ ਵੱਲੋਂ ਇਹ ਖੁਲਾਸਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਇਹ ਖਬਰਾਂ ਨਸ਼ਰ ਹੋਈਆਂ ਤੇ ਹੁਣ ਵਿਵਾਦਾਂ ਵਿੱਚ ਬੁਰੀ ਤਰ੍ਹਾਂ ਘਿਰ ਚੁੱਕੀ ਆ ਟ੍ਰੇਨੀ I A S officer Pooja Dalip Khedkar. ਫਿਲਹਾਲ ਇਸ ਜਾਣਕਾਰੀ ਦਾ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।